ਇੱਧਰ ਪਾ ਦਿਓ ਯਾਰ, ਅੱਗੇ ਨਾ ਇੱਧਰ ਪਾਓ, ਇੱਧਰ ਪਾਓ ਪੁੱਤ।
ਇੱਧਰ ਪਹਿਲਾਂ ਇੱਕ ਤਾਂ ਬਣਵਾ ਲਓ।
ਚੱਲ ਆਏਗਾ, ਸਿੱਧੀ ਪਾਇਓ ਜਮਾਂ।
ਸਿੱਧੀ ਲੈ ਜਾਓ, ਨਹੀਂ ਆ ਫੀਤਾ ਹੈਗਾ, ਫੀਤਾ ਲਾ ਲਓ ਯਾਰ।
ਪਾ ਲੋੜ ਹੀ ਨਹੀਂ।
ਆ ਇਹਨੂੰ ਹਿਸਾਬ ਆ ਪੂਰਾ ਬਾਬੂ ਜੀ।
ਉਧਰ ਵੀ ਟੱਕ ਲਾਏ ਪਰਲੇ ਪਾਸੇ।
ਹਾਂਜੀ ਹਾਂ, ਉਧਰ ਵੀ ਲੱਗਿਆ।
ਅਸਲ ਮਿਣ ਲੈਂਦੇ ਨਾ, ਫੇਰ ਸੀ ਗੱਲ ਉਧਰੋਂ ਵੀ ਰੱਸੀ ਨਾਲ ਬਹੁਤ ਹੈ।
ਨਹੀਂ ਨਹੀਂ ਮਿਣਿਆ ਬਾਈ, ਉੱਥੇ ਉੱਥੇ ਟੱਕ ਲੱਗਿਆ ਹੋਇਆ ਅੱਗੇ।
ਟੇਢੀ ਥੱਲੇ ਨੂੰ ਲਈ ਜਾਂਦੇ ਤੁਸੀਂ, ਬਾਹਰ ਨੂੰ ਲੈ ਕੇ ਚੱਲ ਬਾਹਰ ਨੂੰ।
ਕਾਹਨੂੰ ਵੇਖੀ ਬਾਈ ਤਾਂ ਨੂੰ।
ਹਾਂਜੀ ਸੈਕਟਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਸਰਾਏਨਾਗਾ ਤੋਂ ਪ੍ਰੀਤਇੰਦਰ ਸਿੰਘ। ਕੱਲ ਬੀਤੇ ਦਿਨੀ ਸਾਡੀ ਪੰਚਾਇਤ ਨੇ ਸਾਡੇ ਨਾਲ ਜੋ ਗਰਾਊਂਡ ਦਾ ਮਸਲਾ ਚੱਲ ਰਿਹਾ ਸੀਗਾ, ਉਹਨੂੰ ਬਹਿ ਕੇ ਸੋਲਡ ਆਊਟ ਕੀਤਾ ਜੀ, ਤੇ ਮੁੰਡਿਆਂ ਨੂੰ ਜਿੰਨਾ ਗਰਾਊਂਡ ਚਾਹੀਦਾ ਸੀ ਓਨਾ ਗਰਾਊਂਡ ਦਿੱਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਦੂਜੀ ਅਸੀਂ ਇਹ ਬੇਨਤੀ ਕਰਦੇ ਹਾਂ ਸਾਰੀਆਂ ਪੰਚਾਇਤਾਂ ਨੂੰ ਵੀ ਜਿਵੇਂ ਸਾਡੇ ਪਿੰਡ ਇਹ ਕੰਮ ਹੋਇਆ ਗਰਾਊਂਡ ਦਾ ਛੱਡਣ ਵਾਲਾ, ਸਾਰੀਆਂ ਪੰਚਾਇਤਾਂ ਖਿਡਾਰੀਆਂ ਦਾ ਸਹਿਯੋਗ ਦੇ ਕੇ ਗਰਾਊਂਡ ਛੱਡਣ ਤੇ ਹਰ ਕੋਈ ਪਲੇਅਰ ਇਸ ਗਰਾਊਂਡ ਚੋਂ ਬਣ ਕੇ ਕੁਝ ਨਿਕਲੇ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ, ਭਾਰਤ ਸਭਾ ਦੇ ਬਾਈ ਜੀ ਹੋਣਾਂ ਨੇ, ਮੰਗੇ ਮੰਗਾ ਬਾਈ ਜੀ ਨੇ ਬਹੁਤ ਸਾਥ ਦਿੱਤਾ, ਇਹਨਾਂ ਦੀ ਯੂਨੀਅਨ ਨੇ, ਜਿੰਨੀਆਂ ਯੂਨੀਅਨਾਂ ਨੇ ਸਾਡਾ ਸਾਥ ਦਿੱਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿੰਨਾ ਪਿੰਡਾਂ 'ਚ ਗਰਾਊਂਡ ਨਹੀਂ, ਸਾਡੇ ਨਾਲ ਸੰਪਰਕ ਕੀਤਾ ਜਾਵੇ ਤੇ ਤਾਂ ਜੋ ਵੱਧ ਤੋਂ ਵੱਧ ਉਹਨਾਂ ਨਾਲ ਰਲ ਕੇ ਗਰਾਊਂਡਾਂ ਬਾਰੇ ਆਪਾਂ ਗੱਲ ਕਰਕੇ ਛੁਡਾਇਆ ਜਾਵੇ। ਧੰਨਵਾਦ ਜੀ।
ਕਈ ਮਹੀਨਿਆਂ ਤੋਂ ਦੇਖ ਰਹੇ ਹੋ ਕਿ ਗਰਾਊਂਡਾਂ ਦਾ ਮੁੱਦਾ ਪੰਜਾਬ ਦੇ ਵਿੱਚ ਮਘਿਆ ਹੋਇਆ। ਕਈ ਪਿੰਡ ਜਿਹੜੇ ਨੌਜਵਾਨ ਆ ਗਰਾਊਂਡ ਲੈਣ ਲਈ ਸੰਘਰਸ਼ ਕਰ ਰਹੇ ਆ। ਸ਼ੁਰੂਆਤ ਆ ਜਿਹੜੀ ਦੁੱਗਣੀ ਪਿੰਡ ਤੋਂ ਹੋਈ ਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਧੂਰੀ ਹਲਕੇ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਚੋਣ ਹਲਕਾ ਵੀ ਹੈ, ਉੱਥੇ ਵੀ ਨੌਜਵਾਨ ਗਰਾਊਂਡ ਦੀ ਮੰਗ ਕਰ ਰਹੇ ਆ ਤੇ ਉਸ ਗਰਾਊਂਡ ਦੀ ਬੋਲੀ ਕਰਵਾ ਦਿੱਤੀ ਗਈ ਆ। ਤੇ ਸਰਾਏਨਾਗਾ ਪਿਛਲੇ ਦਿਨਾਂ ਤੋਂ ਲੈ ਕੇ ਇੱਕ ਵਿਵਾਦ ਚੱਲ ਰਿਹਾ ਸੀਗਾ ਕਿ ਨੌਜਵਾਨ ਗਰਾਊਂਡ ਨੂੰ ਵਧਾਉਣਾ ਚਾਹੁੰਦੇ ਸੀ, ਜਿਨ੍ਹਾਂ ਕੋਲੇ ਥੋੜੀ ਗਰਾਊਂਡ ਸੀ ਵਧਾਉਣਾ ਚਾਹੁੰਦੇ ਸੀ। ਪਿਛਲੇ ਦਿਨੀ ਪੰਚਾਇਤ ਨੇ ਬੋਲੀ ਵੀ ਕਰਾਈ, ਉਹਦਾ ਵੀ ਵਿਰੋਧ ਵੀ ਹੋਇਆ। Naujawan bharat Sabha ਨੇ ਤੇਰਾਂ ਜੁਲਾਈ ਦਾ ਜਿਹੜਾ ਇਕੱਠ ਦਾ ਸੱਦਾ ਪਿੰਡ ਦੇ ਨੌਜਵਾਨਾਂ ਨਾਲ ਰਲ ਕੇ, ਹੋਰ ਜਥੇਬੰਦੀਆਂ ਨਾਲ ਰਲ ਕੇ ਸੱਦਾ ਦਿੱਤਾ ਸੀਗਾ। ਤੇਰਾਂ ਜੁਲਾਈ ਦਾ ਜਿਹੜਾ ਇਕੱਠ ਆ, ਉਹ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਸਾਰੇ ਦੋਸਤਾਂ ਨੂੰ ਇਸ ਗੱਲ ਦੀ ਵਧਾਈ ਦਿੰਨੇ ਆ ਕਿ ਪਿੰਡ ਦੀ ਪੰਚਾਇਤ ਨੇ ਤੇ ਮੋਹਤਬਰ ਵਿਅਕਤੀਆਂ ਨੇ ਪਿੰਡ 'ਚ ਬੈਠ ਕੇ ਨੌਜਵਾਨਾਂ ਦਾ ਮੁੱਦਾ ਜਿਹੜਾ ਉਹ ਹੱਲ ਕੀਤਾ ਔਰ ਗਰਾਊਂਡ ਆ ਜਿਹੜਾ ਛੱਡਿਆ ਗਿਆ, ਬਹੁਤ ਵੱਡੀ ਜਿੱਤ ਆ ਨੌਜਵਾਨਾਂ ਦੇ ਸੰਘਰਸ਼ ਦੀ ਹੋਈ ਆ। ਤੇ ਅਸੀਂ ਤੇਰਾਂ ਤਰੀਕ ਦਾ ਜਿਹੜਾ ਇਕੱਠ ਦੂਰ ਦੂਰ ਤੱਕ ਸੁਨੇਹੇ ਲੱਗੇ ਹੋਏ ਸੀ, ਅਸੀਂ ਬੇਨਤੀ ਕਰਦੇ ਹਾਂ ਕਿ ਉਹ ਇਕੱਠ ਹੈ ਜਿਹੜਾ ਕੈਂਸਲ ਕੀਤਾ ਜਾਂਦਾ। ਇਹ ਮਾਮਲੇ ਦੀ ਜਿਹੜੀ ਜਿੱਤ ਹੋਈ ਆ ਔਰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਨੌਜਵਾਨਾਂ ਨੂੰ ਕਿ ਜਿਵੇਂ ਇਹਨਾਂ ਨੇ ਏਕਤਾ ਦਿਖਾਈ ਆ ਸਰਾਏਨਾਗਾ ਪਿੰਡ ਵਾਲੇ ਮੁੰਡਿਆਂ ਨੇ, ਇਸੇ ਤਰ੍ਹਾਂ ਹੀ ਜੇ ਹਰ ਪਿੰਡ ਏਕਾ ਕਰ ਲੇ, ਨੌਜਵਾਨ ਏਕਾ ਕਰ ਲੈਣ, ਤੇ ਅੱਜ ਜੋ ਮਾਹੌਲ ਆ ਸਿੰਥੈਟਿਕ ਨਸ਼ਿਆਂ ਦਾ, ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ, ਨੌਜਵਾਨ ਪੁੱਠੇ ਰਾਹਾਂ ਤੇ ਚੱਲ ਰਹੇ ਆ, ਜੇ ਆਪਾਂ ਉਹਨਾਂ ਨੂੰ ਬਚਾਉਣਾ ਦੋ ਤਰੀਕੇ ਨਾਲ ਬਚਾਇਆ ਜਾ ਸਕਦਾ। ਇੱਕ ਤਾਂ ਆਪਾਂ ਉਹਨਾਂ ਨੂੰ ਖੇਡ ਗਰਾਊਂਡਾਂ 'ਚ ਲੈ ਆਈਏ, ਖੇਡ ਗਰਾਊਂਡਾਂ 'ਚ ਜੇ ਆਉਣਗੇ, ਖੇਡਣਗੇ ਤੇ ਉਹਨਾਂ ਦੀ ਐਨਰਜੀ ਜਿਹੜੀ ਡਿਵਰਟ ਹੋਊਗੀ। ਦੂਜਾ ਲਾਇਬ੍ਰੇਰੀਆਂ ਨਾਲ ਜੋੜੀਏ, ਤੀਜਾ ਰੁਜ਼ਗਾਰ ਲਈ ਲੜਨ।
ਆਪਦੇ ਮੁੱਦਿਆਂ ਤੇ ਜੇ ਪੰਜਾਬ ਦੀ ਜਵਾਨੀ ਬੋਲੂਗੀ ਤਾਂ ਹੀ ਨੌਜਵਾਨਾਂ ਦਾ ਭਲਾ ਹੋ ਸਕਦਾ, ਨਹੀਂ ਤਾਂ ਤੁਸੀਂ ਦੇਖ ਲਓ ਅੱਜ ਸਮਾਂ ਬਹੁਤ ਮਾੜਾ ਹੈ, ਜਿਹਦੇ ਕਰਕੇ ਨੌਜਵਾਨ ਕੁਰਾਹੇ ਪਏ ਹੋਏ ਆ। ਤੇ ਅਸੀਂ ਫੇਰ ਸਰਾਏਨਾਗਾ ਪਿੰਡ ਦੇ ਸਾਰੇ ਹੀ ਨੌਜਵਾਨ ਵੀਰਾਂ ਨੂੰ, ਮੋਹਤਬਰ ਵਿਅਕਤੀਆਂ ਨੂੰ, ਜਿੰਨੇ ਵੀ ਸਾਰੇ ਸਾਥੀਆਂ ਨੇ ਸਾਥ ਦਿੱਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ Naujawan bharat Sabha ਵੱਲੋਂ। ਤੇ ਇਹ ਆਸ ਕਰਦੇ ਹਾਂ ਕਿ ਹੋਰ ਵੀ ਪੰਚਾਇਤਾਂ, ਦੁੱਗਣੀ ਪਿੰਡ ਦੀ ਪੰਚਾਇਤ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਵੇਂ ਇਹਨਾਂ ਨੇ ਬਹਿ ਕੇ ਸੌਰਟ ਆਊਟ ਕਰਿਆ ਮਸਲਾ, ਉਹਨਾਂ ਨੂੰ ਵੀ ਕਰਨਾ ਚਾਹੀਦਾ। ਤੇ ਜਿੱਥੇ ਕਿਤੇ ਵੀ ਗਰਾਊਂਡ ਦਾ ਮਸਲਾ ਹੋਵੇ, ਕਿਰਪਾ ਕਰਕੇ ਸਾਡੇ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ। ਇਹ ਮਾਮਲਾ ਹੱਲ ਆ। ਤੇ ਤੇਰਾਂ ਤਰੀਕ ਦਾ ਜਿਹੜਾ ਇਕੱਠ ਰੱਖਿਆ ਸੀ ਬਹੁਤ ਵੱਡਾ, ਜਿੱਥੋਂ ਤੁਸੀਂ ਬਹੁਤ ਦੂਰੋਂ ਦੂਰੋਂ ਆਉਣਾ ਸੀਗਾ, ਸਾਨੂੰ ਫੋਨ ਮੈਸੇਜ ਵੀ ਕੀਤੇ, ਉਸ ਇਕੱਠ ਨੂੰ ਕੈਂਸਲ ਕੀਤਾ ਜਾਂਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਸਰਾਏਨਾਗਾ ਪਿੰਡ ਖੜੇ ਆ। ਜੋ ਆਪਣਾ ਮਸਲਾ ਤੁਸੀਂ ਦੇਖ ਰਹੇ ਹੋ, ਦੋ ਤਿੰਨ ਦਿਨ ਤੋਂ ਭਖਿਆ ਸੀ ਗਰਾਊਂਡ ਦਾ, ਉਹ ਮਸਲਾ ਆਪਣਾ ਕੱਲ ਪੰਚਾਇਤ ਨਾਲ ਬੈਠ ਕੇ ਆਪਣਾ ਗੱਲਬਾਤ ਜੋ ਵੀ ਹੱਲ ਹੋ ਗਿਆ। ਜਿੰਨਾ ਮਤਲਬ ਸਾਨੂੰ ਚਾਹੀਦਾ ਸੀ, ਥੋੜਾ ਬਹੁਤ ਉਹਨਾਂ ਨੇ ਕੀਤਾ, ਥੋੜਾ ਬਹੁਤ ਆਪਾਂ ਕੰਪਰੋਮਾਈਜ਼ ਕੀਤਾ, ਉਹ ਆਪਣਾ ਮਸਲਾ ਹੱਲ ਹੋ ਗਿਆ। ਤੇ ਅਸੀਂ ਸਾਰੇ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਜੋ ਸਾਰੇ ਪੰਜਾਬ ਜਥੇਬੰਦੀਆਂ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਬਾਈ ਮੰਗੇ ਦਾ ਭਾਰਤ ਨੌਜਵਾਨ ਸਭਾ ਤੋਂ, ਜਿਹਨੇ ਸਾਡਾ ਬਹੁਤ ਸਾਥ ਦਿੱਤਾ, ਤੇ ਹੋਰ ਸਾਡੇ ਪਿੰਡ ਦੇ ਜੋ ਸੱਜਣ ਮਿੱਤਰ ਆ, ਭੈਣ ਭਰਾ, ਚਾਚੇ ਤਾਏ, ਜੋ ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਸੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਇਹ ਬੇਨਤੀ ਹੈ ਬਾਈ ਹੋਰ ਪੰਚਾਇਤਾਂ ਵੀ ਜਿਹੜੀਆਂ ਆਪਣੇ ਪੰਜਾਬ 'ਚ ਹੈਗੀਆਂ, ਦੇਖੋ ਖੇਡਣ ਵਾਲੇ ਜਵਾਕ ਆ ਜਿਹੜੇ ਆਪਣਾ ਭਵਿੱਖ ਆ, ਆਪਾਂ ਇਹਨਾਂ ਦੇ ਭਵਿੱਖ ਨਾਲ ਖਿਲਵਾੜ ਨਾ ਕਰੀਏ। ਆਪਾਂ ਨੂੰ ਕੋਈ ਸਗੋਂ ਜੇ ਆਪਾਂ ਨੂੰ ਕੋਈ ਪਰਸਨਲ ਵੀ ਕੋਈ ਘਾਟਾ ਪੈਂਦਾ, ਪਹਿਲੀ ਗੱਲ ਤਾਂ ਕੋਈ ਆਪਣੀ ਪੰਚਾਇਤੀ ਜ਼ਮੀਨ ਆ, ਕਿਸੇ ਦਾ ਕੋਈ ਘਾਟਾ ਨਹੀਂ। ਜੇ ਕਿਸੇ ਨੂੰ ਆਪਾਂ ਨੂੰ ਪਰਸਨਲ ਸਹਾਇਤਾ ਵੀ ਕਰਨੀ ਪੈਂਦੀ ਹੈ ਬਾਈ, ਉਹ ਆਪਾਂ ਕਰੀਏ, ਇਹਦੇ ਨਾਲ ਪਿੰਡ ਦਾ ਨਾਂ ਆਉਂਦਾ ਮੂਹਰੇ। ਬੇਨਤੀ ਹੈ, ਜਿਵੇਂ ਦੁਗਣੀ ਪਿੰਡ ਚੱਲੀ ਜਾਂਦਾ, ਉਹ ਬਾਈ ਵੀ ਹੁਣ ਧੱਕੇ ਨਾਲ ਜਿਵੇਂ ਕਹਿੰਦੇ ਵੀ ਬੋਲੀ ਲੱਗ ਗਈ ਆ, ਸਾਡੀ ਉਹ ਪੰਚਾਇਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਸਾਡੀ ਪੰਚਾਇਤ ਨੇ ਵੀ ਸਮਝੌਤਾ ਕੀਤਾ, ਆਪਾਂ ਇੱਕ ਪਿੰਡ ਰਹਿਣਾ, ਉੱਥੇ ਹੀ ਰਹਿਣਾ, ਆਪਾਂ ਸਾਰੀ ਉਮਰ ਇੱਥੇ ਹੀ ਵਰਤਣਾ, ਵੀ ਆਪਾਂ ਇੱਕ ਦੂਜੇ ਦੇ ਮੂੰਹ ਮੱਥੇ ਵੀ ਲੱਗਣਾ। ਸੋ ਆਪਾਂ ਭਾਈਚਾਰਾ ਆਪਣਾ ਕਾਇਮ ਰੱਖੇ, ਪਰ ਆਪਾਂ ਨਾ ਤੋੜ ਗਏ। ਇਹ ਜਿਹੜੇ ਘਾਟੇ ਵਾਧੇ ਇੱਥੇ ਹੀ ਚੱਲਦੇ ਰਹਿਣੇ, ਨਾਲ ਕੁਝ ਨਹੀਂ ਜਾਣਾ। ਬੇਨਤੀ ਹੈ ਵੀ ਆਪਾਂ ਜਵਾਕਾਂ ਦੀ ਗੱਲ ਸੁਣੀਏ। ਦੁਗਣੀ ਪਿੰਡ ਨੂੰ ਖਾਸ ਕਰਕੇ ਮੇਰੀ ਪੰਚਾਇਤ ਨੂੰ ਬੇਨਤੀ ਹੈ ਤੇ ਅਸੀਂ ਦੁਬਾਰਾ ਸਾਰੇ ਪੰਜਾਬ ਦਾ ਜਥੇਬੰਦੀਆਂ ਦਾ, ਬਾਈ ਮੰਗੇ ਦਾ, ਸਾਡੇ ਪਿੰਡ ਦਾ, ਜੋ ਖਿਡਾਰੀਆਂ ਨੇ ਸਾਡਾ ਸਾਥ ਦਿੱਤਾ ਸੀ ਬਾਈ, ਧੰਨਵਾਦ ਕਰਦੇ ਹਾਂ। Thank you.
ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿੰਡ ਸਰਾਏਨਾਗਾ ਦਾ ਗਰਾਊਂਡ ਦਾ ਮਸਲਾ ਸੀ, ਉਹ ਸਾਡੀ ਭਾ Naujawan bharat Sabha ਨੇ ਸਾਡੇ ਨਾਲ ਰਲ ਕੇ ਹੱਲ ਕਰਵਾਇਆ ਹੈ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਾਡਾ, ਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਜੁੜੀਆਂ ਸੀ, ਉਹਨਾਂ ਦੇ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।